ਸੀਰਾ ਪਾਣੀ ਲਿਆ ਪਹਿਲਾਂ ਤਾਂ। ਹੋਰ ਜੀ ਸਾਰੇ ਠੀਕ ਹੋ? ਵਧੀਆ। ਲਓ ਜੀ, ਅੱਜ ਆਪਣੇ ਪੀਜੀ ਨੇ ਦਿੱਤੇ ਦੋ ਮੁੰਡਿਆਂ ਨੂੰ ਜੀ ਜਨਮ। ਦੇਖ ਸਕਦੇ ਵੀ ਦੋਨੇ ਬੱਕਰੇ ਬਰਬਰੀ। ਬੱਲੇ ਬੱਲੇ ਬੱਲੇ, ਕਿਆ ਬਾਤ ਹੈ, ਕਿਆ ਬਾਤ ਹੈ। ਕਿਵੇਂ ਹੈ? ਠੀਕ ਹੈ। ਤੇ ਦੂਜੇ ਨੂੰ ਵੀ ਪਿਆ ਦੇ ਦੁੱਧ ਹੈ। ਇਹਨੂੰ ਪਾਣੀ ਧਰ ਦਿੰਦੇ ਸੀ ਨਾ। ਲਓ ਜੀ, ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਆਪਣੇ ਵਾਸਤੇ ਤਾਂ ਬਈ ਇਹੀ ਵਿਆਹ ਵਾਲਾ ਕੰਮ ਹੋਇਆ ਪਿਆ ਹੈ ਨਾ। ਅੱਜ ਜਿਵੇਂ ਹੁਣ ਦੋ ਮੇਮਣਿਆਂ ਨੂੰ ਜਨਮ ਦਿੱਤਾ ਆਪਣੇ, ਅੱਜ ਸਾਰੇ ਟੱਬਰ ਦੇ ਪੈਰ ਨਹੀਂ ਥੱਲੇ ਲੱਗ ਰਹੇ ਖੁਸ਼ੀ ਦੇ ਮਾਰੇ, ਹੈ ਨਾ। ਪੈਰ ਨਹੀਂ ਲੱਗ ਰਹੇ ਖੁਸ਼ੀ ਦੇ ਮਾਰੇ ਵੀ ਆਪਣੇ ਘਰੇ ਭਾਈ ਹਾਲਾ ਹੋਰ ਆਪਣੇ ਦੋ ਰੌਣਕਾਂ ਹੋਰ ਵਧ ਗਈਆਂ। ਇੱਕ ਤਾਂ ਸੁੱਤਾ ਪਿਆ ਪੀ ਕੇ ਦੁੱਧ, ਤੇ ਦੂਜਾ ਲੱਗਿਆ ਪਿਆ। ਤੇ ਪੀਚੀ ਦਿਖਾ ਰਹੀ ਹੈ ਦੰਦ ਜੇ ਤੋਂ ਪਹਿਲਾਂ ਦਾਣੇ ਦੀ ਬਾਟੀ ਖਾ ਲਈ ਤੇ ਕਹਿੰਦੀ ਵੀ ਮੈਨੂੰ ਹੋਰ ਪਾਓ, ਹਜੇ ਗਰਮੀ ਹੈ। ਉੱਥਣੇ ਆਥਣੇ ਤੈਨੂੰ ਨਵ੍ਹਾ ਦਿਆਂਗੇ, ਨਾਲੇ ਤੈਨੂੰ ਦਾਣੇ ਦੂਣੇ ਹੋਰ ਖਵਾ ਦਿਆਂਗੇ। ਪਹਿਲਾਂ ਹੁਣ ਤੂੰ ਵੜੇਵੇਂ ਵਗੈਰਾ ਖਾਧੇ ਖੁੱਧੇ ਨੇ, ਹਨਾ। ਤੇ ਹੋਰ ਠੀਕ ਹੈ ਫਿਰ। ਸੋ ਧੰਨਵਾਦ ਹੈ ਜਿਹੜੇ ਭਰਾ ਆਪਣੇ ਨਾਲ ਆਪਣੇ ਇਸ YouTube channel ਤੇ ਜੁੜੇ ਹੋਏ ਆਪਣੇ ਭਰਾਵਾਂ ਦਾ
ਆਓ ਵਫਾ।
ਧੰਨਵਾਦ ਹੈ ਸਾਰਿਆਂ ਦਾ। ਸੋ
ਆਓ ਵਫਾ।
ਸੋ ਸੋ ਮਾਫੀ ਮੰਗਦੇ ਹਾਂ ਜੀ, ਧੰਨਵਾਦ।